ਅੱਜ ਜਿਸ ਘਟਨਾ ਬਾਰੇ ਆਪਾਂ ਗੱਲਬਾਤ ਕਰਨ ਲੱਗੇ ਹਾਂ, ਇਹ ਘਟਨਾ ਦੇ ਵਿੱਚ ਜਿਵੇਂ ਆਪਾਂ ਅੱਗੇ ਵਧਾਂਗੇ ਤਾਂ ਦੇਖਾਂਗੇ ਵੀ ਇੱਕ ਜਿਹੜਾ ਕਾਤਲ ਹੁੰਦਾ, 44 ਸਾਲ ਉਹ ਪੁਲਿਸ ਨੂੰ ਧੋਖਾ ਦਿੰਦਾ ਰਿਹਾ, 44 ਸਾਲ ਬਾਅਦ ਉਹਨੂੰ ਪੁਲਿਸ ਕਿਵੇਂ ਫੜਦੀ ਹੈ। ਤਕਰੀਬਨ 44 ਸਾਲ ਬਾਅਦ ਤਾਂ ਉਹ ਇਹ ਵੀ ਭੁੱਲ ਗਿਆ ਸੀ ਵੀ ਮੇਰਾ ਪੁਰਾਣਾ ਨਾਮ ਕੀ ਸੀ ਤੇ ਮੈਂ ਗੁਨਾਹ ਕੀ ਕੀਤਾ ਸੀ। ਪਰ ਪੁਲਿਸ ਜਦੋਂ ਲੱਭਣ ਤੇ ਆਈ, ਫਿਰ ਕਹਿੰਦੇ ਨਾ ਪੁਲਿਸ ਪਤਾਲ ਚੋਂ ਵੀ ਕੱਢ ਲੈਂਦੀ ਹੈ, ਤਾਂ ਇੱਕ ਇਹ ਪਤਾਲ ਚੋਂ ਲੱਭਣ ਵਾਲੀ ਗੱਲ ਸੀ, ਤਾਂ ਪੁਲਿਸ ਕਾਤਲ ਤੱਕ ਪਹੁੰਚਦੀ ਹੈ। ਤੇ ਘਟਨਾ ਦੀ ਆਪਾਂ ਸ਼ੁਰੂਆਤ ਕਰਦੇ ਹਾਂ। ਜਿਹੜੀ ਇਹ ਘਟਨਾ ਹੈ 11 ਜੁਲਾਈ 2023 ਦੀ, ਦਿੱਲੀ ਦਾ ਬਸੰਤ ਵਿਹਾਰ ਇਲਾਕਾ, ਬਸੰਤ ਵਿਹਾਰ ਦੇ ਵਿੱਚ ਪੈਂਦਾ ਮਹੀਪਾਲਪੁਰ ਥਾਣਾ, ਉਸ ਥਾਣੇ ਦੇ ਅਧੀਨ ਜਿਹੜਾ ਮਕਾਨ ਨੰਬਰ 270 ਗਲੀ ਨੰਬਰ 9 ਦੇ ਵਿੱਚ ਇੱਕ ਸ਼ਖਸ ਰਹਿੰਦਾ ਹੁੰਦਾ, ਸੁਰੇਸ਼ ਕੁਮਾਰ ਯਾਦਵ। ਉਹਦੀ ਇੱਕ ਹਾਰਡਵੇਅਰ ਦੀ ਦੁਕਾਨ ਹੁੰਦੀ ਹੈ। ਦੁਕਾਨ ਵਧੀਆ ਚੱਲਦੀ ਹੈ, ਆਪਣੇ ਪਰਿਵਾਰ ਨਾਲੋਂ ਵਧੀਆ ਜ਼ਿੰਦਗੀ ਜਿਉਂਦਾ ਹੁੰਦਾ, ਵਧੀਆ ਆਮਦਨ ਹੁੰਦੀ ਹੈ। ਉਹ ਸਵੇਰੇ ਸਵੇਰੇ ਆਪਣੀ ਦੁਕਾਨ ਤੇ ਜਾਂਦਾ 11 ਜੁਲਾਈ 2023 ਵਾਲੇ ਦਿਨ ਤੇ ਆਪਣੀ ਦੁਕਾਨ ਖੋਲ੍ਹਦਾ। ਗਾਹਕ ਬਹੁਤ ਹੁੰਦੇ ਨੇ, ਗਾਹਕਾਂ ਨੂੰ ਭੁਗਤਾਉਂਦਾ। ਹੁਣ ਜੁਲਾਈ ਦੇ ਵਿੱਚ ਗਰਮੀ ਬਹੁਤ ਹੁੰਦੀ ਹੈ। ਗਰਮੀ ਵਿੱਚ ਆਪਾਂ ਦੇਖਦੇ ਹਾਂ ਵੀ ਸਵੇਰੇ ਤੇ ਸ਼ਾਮ ਜਿਹੜੀ ਭੀੜ ਹੁੰਦੀ ਹੈ, ਜਿਹੜੀ ਦੁਪਹਿਰ ਨੂੰ ਹੁੰਦੇ ਨੇ, ਉਹ ਥੋੜ੍ਹਾ ਜਿਹਾ ਇਲਾਕਾ ਸ਼ਾਂਤ ਹੋ ਜਾਂਦਾ, ਹਰੇਕ ਇਲਾਕਾ, ਕਿਉਂਕਿ ਗਰਮੀ ਹੁੰਦੀ ਹੈ। ਹੁਣ ਜਿਵੇਂ ਜਿਵੇਂ ਦੁਪਹਿਰ ਵੱਧਦੀ ਹੈ, ਦੁਕਾਨ ਤੇ ਗਾਹਕ ਘਟਦਾ ਜਾਂਦਾ। ਇੱਕ ਟਾਈਮ ਐਸਾ ਆ ਜਾਂਦਾ ਵੀ ਗਾਹਕ ਦੁਕਾਨ ਤੇ ਕੋਈ ਵੀ ਨਹੀਂ ਹੁੰਦਾ। ਤਾਂ ਜਿਹੜਾ ਸੁਰੇਸ਼ ਕੁਮਾਰ ਯਾਦਵ ਹੁੰਦਾ, ਉਹ ਸੋਚਦਾ ਵੀ ਥੋੜ੍ਹੀ ਦੇਰ ਲੇਟ ਲਾਂ, ਮੈਂ ਆਰਾਮ ਕਰ ਲਾਂ, ਤੇ ਜਦੋਂ ਗਾਹਕ ਕੋਈ ਆਏਗਾ ਤਾਂ ਉੱਠ ਕੇ ਸਮਾਨ ਦੇ ਦਾਂਗੇ, ਨਹੀਂ ਤਾਂ ਪਏ ਪਈ ਆਪਾਂ ਨਾ ਕਰ ਦਾਂਗੇ ਕਿਸੇ ਨੂੰ ਜੇ ਕੋਈ ਸਮਾਨ ਨਾ ਹੋਏਗਾ। ਹੁਣ ਦੁਪਹਿਰੇ ਤਿੰਨ ਸ਼ਖਸ ਜਿਹੜੇ ਹੁੰਦੇ ਨੇ ਉਹਦੀ ਦੁਕਾਨ ਦੇ ਅੰਦਰ ਐਂਟਰ ਕਰਦੇ ਨੇ। ਜਦੋਂ ਅੰਦਰ ਆਉਂਦੇ ਨੇ ਤਾਂ ਸੁਰੇਸ਼ ਕੁਮਾਰ ਦੀ ਇੱਕਦਮ ਅੱਖਾਂ ਖੁੱਲ੍ਹਦੀਆਂ ਨੇ, ਉਹ ਪਿਆ ਪਿਆ ਹੀ ਉਹਨਾਂ ਵੱਲ ਦੇਖਦਾ ਤੇ ਉਹ ਤਿੰਨੇ ਉਹਦੇ ਵੱਲ ਘੂਰਦੇ ਰਹਿੰਦੇ ਨੇ। ਹੁਣ ਉਹ ਸੋਚਦਾ ਵੀ ਨਾ ਇਹ ਕੁਛ ਮੂੰਹੋਂ ਬੋਲਦੇ ਨੇ, ਨਾ ਕੁਛ ਦੱਸਦੇ ਨੇ, ਘੂਰੀ ਕਿਉਂ ਜਾ ਰਹੇ ਨੇ। ਤਾਂ ਪੁੱਛਦਾ ਵੀ ਕੀ ਕੰਮ ਹੈ, ਕੀ ਚਾਹੀਦਾ? ਤਾਂ ਉਹਨਾਂ ਦੇ ਵਿੱਚੋਂ ਇੱਕ ਜਣਾ ਬੋਲਦਾ, ਕੋਈ ਸਮਾਨ ਮੰਗਦਾ। ਨਾ ਚਾਹੁੰਦੇ ਹੋਏ ਵੀ ਸੁਰੇਸ਼ ਕੁਮਾਰ ਉੱਠਦਾ, ਉੱਠ ਕੇ ਉਹ ਸਮਾਨ ਲੱਭਣ ਦੀ ਕੋਸ਼ਿਸ਼ ਕਰਦਾ। ਇੱਕ ਅੱਧਾ ਮਿੰਟ ਦੇਖ ਕੇ ਫਿਰ ਉਹ ਜਵਾਬ ਦੇ ਦਿੰਦਾ ਵੀ ਹੈ ਨਹੀਂ। ਹੁਣ ਫਿਰ ਉਹਨਾਂ ਵੱਲ ਦੇਖਦਾ ਵੀ ਹੁਣ ਨਹੀਂ ਸੁਣ ਕੇ ਚਲੇ ਜਾਣਗੇ, ਪਰ ਉਹ ਫਿਰ ਵੀ ਉਹਦੇ ਵੱਲ ਲਗਾਤਾਰ ਘੂਰਦੇ ਰਹਿੰਦੇ ਨੇ। ਹੁਣ ਸੁਰੇਸ਼ ਕੁਮਾਰ ਦੇ ਦਿਮਾਗ ਦੇ ਵਿੱਚ ਕਈ ਤਰ੍ਹਾਂ ਦੇ ਖਿਆਲ ਆਉਣ ਲੱਗ ਜਾਂਦੇ ਨੇ ਵੀ ਅੱਜ ਕੱਲ੍ਹ ਲੁੱਟ ਦੀਆਂ ਵਾਰਦਾਤਾਂ ਬਹੁਤ ਹੁੰਦੀਆਂ ਨੇ, ਵੀ ਸ਼ਾਇਦ ਕੋਈ ਇਹੋ ਜਿਹੇ ਨੇ ਜਿਹੜੇ ਕੁਛ ਬੋਲ ਨਹੀਂ ਰਹੇ, ਸਿਰਫ ਮੇਰੇ ਵੱਲ ਘੂਰੀ ਜਾ ਰਹੇ ਨੇ। ਨਾ ਤਾਂ ਦੁਕਾਨ 'ਤੇ ਸੁਰੇਸ਼ ਕੁਮਾਰ ਤੋਂ ਇਲਾਵਾ ਕੋਈ ਹੋਰ ਹੁੰਦਾ, ਨਾ ਉਹਨੂੰ ਕੋਈ ਸਾਹਮਣੇ ਗਲੀ ਦੇ ਵਿੱਚ ਦਿਖਦਾ। ਦੁਪਹਿਰ ਦਾ ਟਾਈਮ ਹੁੰਦਾ। ਉਹਦੇ ਦਿਮਾਗ ਦੇ ਵਿੱਚ ਕਈ ਤਰ੍ਹਾਂ ਦੇ ਅਜੀਬ ਖਿਆਲ ਆਉਂਦੇ ਨੇ। ਉਹ ਅੱਖਾਂ ਦੇ ਇਸ਼ਾਰਿਆਂ ਨਾਲ ਹੀ ਪੁੱਛਦਾ, ਉਹਦੀ ਜ਼ਬਾਨ ਵੀ ਨਹੀਂ ਖੁੱਲ੍ਹਦੀ ਵੀ ਤੁਸੀਂ ਕੌਣ ਹੋ ਤੇ ਕੀ ਚਾਹੀਦਾ ਤੁਹਾਨੂੰ। ਫਿਰ ਉਹਨਾਂ ਵਿੱਚੋਂ ਇੱਕ ਜਿਹੜਾ ਬੰਦਾ ਹੁੰਦਾ ਉਹ ਅੱਗੇ ਵੱਧਦਾ, ਉਹਦੇ ਕੋਲ ਜਾ ਕੇ ਕਹਿੰਦਾ, ਕਿਵੇਂ ਹੋ ਮਿਸਟਰ ਕਾਲੂ?
ਜਦੋਂ ਇਹ ਸੁਣਦਾ ਕਾਲੂ ਨਾਮ, ਤੇ ਜਿਹੜੇ ਉਹਦੇ ਪਸੀਨੋ ਪਸੀਨੀ ਹੋ ਜਾਂਦਾ, ਉਹਦੇ ਚਿਹਰੇ ਦਾ ਰੰਗ ਉੱਡ ਜਾਂਦਾ, ਉਹ ਹੈਰਾਨੀ ਨਾਲ ਉਹ ਬੰਦੇ ਵੱਲ ਦੇਖਦਾ। ਫਿਰ ਦੂਜੇ ਦੋ ਜਣੇ ਜਿਹੜੇ ਹੁੰਦੇ ਨੇ, ਉਹ ਵੀ ਨੇੜੇ ਜਾਂਦੇ ਨੇ, ਉਹ ਵੀ ਜਾ ਕੇ ਪੁੱਛਦੇ ਨੇ, ਕਿਵੇਂ ਆ ਮਿਸਟਰ ਕਾਲੂ? ਤੇ ਜਿਹੜਾ ਸੁਰੇਸ਼ ਕੁਮਾਰ ਯਾਦਵ ਹੁੰਦਾ, ਬਹੁਤ ਜ਼ਿਆਦਾ ਘਬਰਾ ਜਾਂਦਾ। ਉਹ ਕੋਈ ਉਹਨਾਂ ਨੂੰ ਜਵਾਬ ਨਹੀਂ ਦਿੰਦਾ, ਉਹ ਨਾ ਹਾਂ ਨਾ ਨਾ, ਨਾ ਉਹਨਾਂ ਤੋਂ ਪੁੱਛਦਾ ਤੁਸੀਂ ਕੌਣ ਹੋ, ਉਹ ਚੁੱਪ ਕਰਕੇ ਖੜਾ ਰਹਿੰਦਾ। ਤੇ ਫਿਰ ਉਹ ਕਹਿੰਦੇ ਨੇ ਵੀ ਤੈਨੂੰ ਸਾਡੇ ਨਾਲ ਜਾਣਾ ਪਵੇਗਾ। ਤੇ ਜਿਹੜਾ ਸੁਰੇਸ਼ ਕੁਮਾਰ ਹੁੰਦਾ, ਜਿਹਨੂੰ ਕਾਲੂ ਕਹਿ ਕੇ ਬੁਲਾ ਰਹੇ ਸੀ, ਉਹਨਾਂ ਦੇ ਨਾਲ ਤੁਰ ਪੈਂਦਾ, ਬਿਨਾਂ ਕੋਈ ਸਵਾਲ ਜਵਾਬ, ਬਿਨਾਂ ਕਿਸੇ ਧੱਕੇ ਤੋਂ ਚੁੱਪ ਕਰਕੇ ਉਹਨਾਂ ਨਾਲ ਤੁਰਦਾ। ਬਾਹਰ ਨਿਕਲਦੇ ਨੇ ਦੁਕਾਨ ਚੋਂ, ਦੁਕਾਨ ਦਾ ਸ਼ਟਰ ਬੰਦ ਕੀਤਾ ਜਾਂਦਾ, ਸ਼ਟਰ ਬੰਦ ਕਰਕੇ ਗੱਡੀ ਦੇ ਵਿੱਚ ਜਾ ਕੇ ਬੈਠ ਜਾਂਦੇ ਨੇ। ਉਹ ਤਿੰਨਾਂ ਦੇ ਵਿੱਚੋਂ ਇੱਕ ਜਣਾ ਗੱਡੀ ਚਲਾਉਣ ਲੱਗ ਜਾਂਦਾ ਤੇ ਦੋ ਜਣੇ ਜਿਹੜੇ ਪਿੱਛੇ ਬਹਿ ਜਾਂਦੇ ਨੇ, ਸੁਰੇਸ਼ ਕੁਮਾਰ ਨੂੰ ਵਿਚਕਾਰ ਬਿਠਾਇਆ ਜਾਂਦਾ ਤੇ ਗੱਡੀ ਉੱਥੋਂ ਚੱਲ ਪੈਂਦੀ ਹੈ। ਹੁਣ ਗੱਡੀ ਫਿਰ ਹੌਲੀ ਹੌਲੀ ਦਿੱਲੀ ਤੋਂ ਬਾਹਰ ਨਿਕਲਦੀ ਹੈ ਤੇ ਕੋਈ ਕਿਸੇ ਨਾਲ ਕੋਈ ਸਵਾਲ ਜਵਾਬ ਨਹੀਂ ਕਰਦਾ। ਨਾ ਸੁਰੇਸ਼ ਕੁਮਾਰ ਇਹ ਪੁੱਛਦਾ ਵੀ ਤੁਸੀਂ ਕੌਣ ਹੋ ਤੇ ਮੈਨੂੰ ਕਿੱਥੇ ਲੈ ਕੇ ਜਾ ਰਹੇ ਹੋ ਤੇ ਮੈਨੂੰ ਕਾਲੂ ਕਿਉਂ ਕਿਹਾ। ਉਹ ਸਾਰੇ ਚੁੱਪਚਾਪ ਬੈਠੇ ਰਹਿੰਦੇ ਨੇ ਤੇ ਗੱਡੀ ਦਿੱਲੀ ਤੋਂ ਬਾਹਰ ਨਿਕਲਦੀ ਹੈ। ਦਿੱਲੀ ਤੋਂ ਬਾਹਰ ਨਿਕਲ ਕੇ ਕਈ ਘੰਟਿਆਂ ਦੇ ਸਫ਼ਰ ਤੋਂ ਬਾਅਦ ਗੱਡੀ ਜਿਹੜੀ ਹੈ ਰਾਜਸਥਾਨ ਪਹੁੰਚਦੀ ਹੈ ਤੇ ਉਹ ਬੂੰਦੀ ਪਹੁੰਚਦੀ ਹੈ। ਬੂੰਦੀ ਜਾ ਕੇ ਉਹ ਕੋਤਵਾਲੀ ਦੇ ਬਾਹਰ ਗੱਡੀ ਰੁਕਦੀ ਹੈ, ਉਹਦੇ ਵਿੱਚੋਂ ਸਾਰੇ ਬਾਹਰ ਆਉਂਦੇ ਨੇ ਤੇ ਜਦੋਂ ਬਾਹਰ ਆ ਕੇ ਕੋਤਵਾਲੀ ਦੇ ਅੰਦਰ ਐਂਟਰ ਕਰਦੇ ਨੇ, ਜਿਹੜੇ ਉੱਥੇ ਪੁਲਿਸ ਵਾਲੇ ਹੁੰਦੇ ਨੇ, ਉਹਨਾਂ ਨੂੰ ਦੇਖ ਕੇ ਉਹਨਾਂ ਦੇ ਚਿਹਰੇ ਤੇ ਇੱਕ ਅਜੀਬ ਮੁਸਕਾਨ ਹੁੰਦੀ ਹੈ। ਉਹ ਐਵੇਂ ਦੀ ਹੁੰਦੀ ਹੈ ਵੀ ਜਿਵੇਂ ਉਹਨਾਂ ਨੂੰ ਉਹਨਾਂ ਦੀ ਬਹੁਤ ਹੀ ਕੋਈ ਕੀਮਤੀ ਚੀਜ਼ ਮਿਲ ਗਈ ਹੋਵੇ ਜਿਹੜੀ ਬਹੁਤ ਸਾਲਾਂ ਤੋਂ ਗੁਆਚੀ ਹੋਈ ਸੀ। ਉਹ ਸਾਰਿਆਂ ਦੇ ਚਿਹਰੇ ਤੇ ਇੱਕ ਮੁਸਕਾਨ ਹੁੰਦੀ ਹੈ। ਪਰ ਜਿਹੜਾ ਸੁਰੇਸ਼ ਕੁਮਾਰ ਯਾਦਵ ਹੁੰਦਾ, ਉਹ ਪੁਲਿਸ ਵਾਲਿਆਂ ਦੇ ਨਾਲ ਅੰਦਰ ਜਾਂਦਾ, ਅੰਦਰ ਜਾ ਕੇ ਉਹਨੂੰ ਬਿਠਾਇਆ ਜਾਂਦਾ, ਉਹਨੂੰ ਪਾਣੀ ਪਿਆਇਆ ਜਾਂਦਾ। ਫਿਰ ਜਿਹੜੇ ਉੱਥੇ ਪੁਲਿਸ ਅਫਸਰ ਹੁੰਦੇ ਨੇ, ਉਹ ਸੁਰੇਸ਼ ਕੁਮਾਰ ਯਾਦਵ ਕੋਲ ਆਉਂਦੇ ਨੇ, ਉੱਥੋਂ ਆ ਕੇ ਸਵਾਲ ਜਵਾਬ ਕਰਦੇ ਨੇ। ਹੁਣ ਉਹ ਅਫਸਰ ਇੱਕ ਤੋਂ ਇੱਕ ਕਈ ਸਵਾਲ ਉਹਦੇ ਤੇ ਕਰਦੇ ਨੇ ਤੇ ਜਿਹੜਾ ਸੁਰੇਸ਼ ਕੁਮਾਰ ਯਾਦਵ ਹੁੰਦਾ, ਉਹ ਫਿਰ ਉਹਨਾਂ ਦੇ ਸਵਾਲਾਂ ਦੇ ਜਦੋਂ ਜਵਾਬ ਦਿੰਦਾ ਤਾਂ ਸਾਰਿਆਂ ਦੇ ਪੈਰਾਂ ਥੱਲੋਂ ਜਿਹੜੀ ਹੈ ਜ਼ਮੀਨ ਖਿਸਕ ਜਾਂਦੀ ਹੈ ਤੇ ਲੋਕ ਹੈਰਾਨ ਰਹਿ ਜਾਂਦੇ ਨੇ। ਜਦੋਂ ਕਹਾਣੀ ਦੀ ਸ਼ੁਰੂਆਤ ਕਰਦਾ, ਜਦੋਂ ਦੱਸਣੀ ਸ਼ੁਰੂ ਕਰਦਾ ਤੇ 2023 ਤੋਂ ਜਿਹੜੀ ਇਹ ਸਟੋਰੀ ਹੈ ਸਿੱਧੀ ਚਲੀ ਜਾਂਦੀ ਹੈ ਪਿੱਛੇ 1979 ਦੇ ਵਿੱਚ। 44 ਸਾਲ ਜਿਹੜੇ ਇਹ ਸਟੋਰੀ ਨੂੰ ਬੀਤਦੇ ਨੂੰ ਹੋਏ ਹੁੰਦੇ ਨੇ, 44 ਸਾਲ ਪਿੱਛੇ ਚਲੀ ਜਾਂਦੀ ਹੈ। ਤੇ ਫਿਰ ਜਿਹੜੀ ਇਹ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਬੂੰਦੀ ਦੇ ਵਿੱਚ ਇੱਕ ਪਿੰਡ ਹੁੰਦਾ ਹੈ ਮਾਝੀ ਸਾਹਿਬ ਕਾ ਕੁੰਡਾ, ਉੱਥੇ ਪਰਿਵਾਰ ਰਹਿੰਦਾ ਹੁੰਦਾ ਕਾਲੂ ਦਾ, ਜਿਹੜਾ ਸੁਰੇਸ਼ ਕੁਮਾਰ ਯਾਦਵ ਸੀ। ਹੁਣ ਇਹਦੀ ਜਿਹੜੀ ਸਟੋਰੀ ਚੱਲਦੀ ਹੈ ਪਿਛਲੀ ਪੁਰਾਣੀ 44 ਸਾਲ ਦੀ, ਤੇ ਇਹਦਾ ਨਾਮ ਹੁੰਦਾ ਕਾਲੂ। ਕਾਲੂ ਦੀਆਂ ਤਿੰਨ ਭੈਣਾਂ ਹੁੰਦੀਆਂ ਨੇ, ਭਰਾ ਹੁੰਦੇ ਨੇ, ਇਹਦਾ ਪੂਰਾ ਪਰਿਵਾਰ ਹੁੰਦਾ। ਭੈਣਾਂ ਦਾ ਵਿਆਹ ਹੋ ਜਾਂਦਾ ਤੇ ਇਹਨਾਂ ਦਾ ਵੀ ਵਿਆਹ ਹੋ ਜਾਂਦਾ।
ਤੇ ਇਹਦਾ ਕੰਮ ਹੁੰਦਾ ਵੀ ਪਿੰਡ ਦੇ ਵਿੱਚ ਉਸ ਟਾਈਮ ਕੋਈ ਇੰਨਾ ਕੰਮ ਨਹੀਂ ਸੀ, ਕੋਈ ਇੰਨੀ ਪੈਸੇ ਦੀ ਜ਼ਰੂਰਤ ਨਹੀਂ ਸੀ। ਚਲੋ ਮਾੜਾ ਮੋਟਾ ਜੋ ਇਹਨਾਂ ਦਾ ਕੰਮ ਸੀ, ਉੱਥੋਂ ਆਪਣਾ ਪਰਿਵਾਰ ਆਪਣੀ ਰੋਜੀ ਰੋਟੀ ਚਲਾਉਂਦਾ ਤੇ ਆਪਣੀ ਠੀਕ ਠਾਕ ਜ਼ਿੰਦਗੀ ਜਿਹੜੀ ਜਿਉਂਦੇ ਹੁੰਦੇ ਨੇ। ਹੁਣ 1979 ਦਾ ਦੌਰ ਸੀ, ਸੁਵਿਧਾਵਾਂ ਇੰਨੀਆਂ ਹੈ ਨਹੀਂ ਸੀ ਤੇ ਸੁਵਿਧਾਵਾਂ ਦੇ ਨਾਲ ਨਾਲ ਪੈਸੇ ਦੀ ਵੀ ਕੋਈ ਇੰਨੀ ਬਹੁਤੀ ਜ਼ਰੂਰਤ ਇਸ ਪਰਿਵਾਰ ਨੂੰ ਜਾਂ ਇਸ ਪਿੰਡ ਨੂੰ, ਇਲਾਕੇ ਨੂੰ ਸਮਝ ਲਓ ਨਹੀਂ ਸੀ। ਇਹਨੇ ਕਦੇ ਦੋਸਤਾਂ ਨਾਲ ਮੱਛੀਆਂ ਫੜਨ ਚਲੇ ਜਾਣਾ ਜਾਂ ਪਿੰਡ ਦੇ ਲੋਕ ਜੋ ਕੁਛ ਕਰਦੇ ਸੀ ਉਵੇਂ ਜ਼ਿੰਦਗੀ ਇਹਨਾਂ ਦੀ ਚੱਲਦੀ ਹੁੰਦੀ ਹੈ। ਤੇ ਇਹਨੂੰ ਪਤਾ ਲੱਗਦਾ ਹੌਲੀ ਹੌਲੀ ਵੀ ਜਿਵੇਂ ਜਿੱਥੋਂ ਇਹ ਲੰਘਦਾ ਪਿੰਡ ਦੇ ਵਿੱਚੋਂ ਤਾਂ ਲੋਕ ਇਹਦੇ ਵੱਲ ਦੇਖ ਕੇ ਹੱਸਦੇ ਨੇ, ਇਹਨਾਂ ਦਾ ਮਜ਼ਾਕ ਉਡਾਇਆ ਜਾਂਦਾ। ਪਰ ਇਹਨੂੰ ਇਹ ਨਹੀਂ ਪਤਾ ਲੱਗਦਾ ਵੀ ਮਜ਼ਾਕ ਉਡਾਇਆ ਕਿਉਂ ਜਾ ਰਿਹਾ। ਹੁਣ ਬੰਦੇ ਨੂੰ ਪਤਾ ਤਾਂ ਲੱਗ ਜਾਂਦਾ ਵੀ ਮੇਰਾ ਮਜ਼ਾਕ ਉੱਡ ਰਿਹਾ, ਪਰ ਇਹਨੂੰ ਇਹ ਨਹੀਂ ਪਤਾ ਲੱਗਦਾ ਵੀ ਮਜ਼ਾਕ ਕਿਉਂ ਉੱਡ ਰਿਹਾ। ਜੇ ਉਹ ਕਿਸੇ ਤੋਂ ਕੋਈ ਗੱਲ ਪੁੱਛਦਾ ਤਾਂ ਇਹਨੂੰ ਕੋਈ ਵੀ ਕਿਸੇ ਗੱਲ ਦਾ ਜਵਾਬ ਨਹੀਂ ਦਿੰਦਾ, ਕਿਉਂਕਿ ਪਿੰਡਾਂ ਦੇ ਵਿੱਚ ਅਕਸਰ ਹੁੰਦਾ ਵੀ ਮੈਂ ਸਾਹਮਣੇ ਮੂੰਹ ਕਿਉਂ ਖੋਲ੍ਹਾਂ। ਹੁਣ ਇਹ ਹੌਲੀ ਹੌਲੀ ਫਿਰ ਜਿਹੜਾ ਲੱਭਣਾ ਸ਼ੁਰੂ ਕਰਦਾ ਹੈ ਵੀ ਗੱਲ ਕੀ ਹੈ। ਜਦੋਂ ਇਹ ਤਹਿਕੀਕਾਤ ਆਪਣੇ ਲੈਵਲ 'ਤੇ ਕਰਨੀ ਸ਼ੁਰੂ ਕਰਦਾ ਤਾਂ ਇਹਨੂੰ ਪਤਾ ਇੱਕ ਹੈਰਾਨੀਜਨਕ ਜਿਹੜੀ ਇਹ ਗੱਲ ਪਤਾ ਲੱਗਦੀ ਹੈ, ਜਿਹੜੀ ਕਿ ਇਹਦੇ ਵਾਸਤੇ ਗੁੱਸਾ ਤੇ ਹੈਰਾਨੀ ਕਈ ਖਿਆਲ ਇਹਦੇ ਦਿਮਾਗ ਦੇ ਵਿੱਚ ਆਉਂਦੇ। ਇਹਨੂੰ ਪਤਾ ਲੱਗਦਾ ਵੀ ਇਹਦੀ ਜਿਹੜੀ ਮਾਂ ਹੈ ਉਹਦੇ ਸੰਬੰਧ ਕਿਸੇ ਸ਼ਖਸ ਦੇ ਨਾਲ ਨੇ, ਪਿੰਡ ਦੇ ਕਿਸੇ ਬੰਦੇ ਦੇ ਨਾਲ। ਹੁਣ ਇਹਨੂੰ ਗੁੱਸਾ ਬਹੁਤ ਆਉਂਦਾ, ਆਪਣੀ ਮਾਂ 'ਤੇ ਵੀ ਗੁੱਸਾ ਬਹੁਤ ਆਉਂਦਾ, ਆਪਣੇ ਆਪ 'ਤੇ ਵੀ ਬੜਾ ਗੁੱਸਾ ਆਉਂਦਾ ਤੇ ਹੈਰਾਨੀ ਵੀ ਹੁੰਦੀ ਹੈ। ਹੁਣ ਇਹ ਗੱਲ ਜਾ ਕੇ ਆਪਣੀ ਮਾਂ ਨੂੰ ਕਿਵੇਂ ਕਹੇ, ਸ਼ਰਮ ਆਉਂਦੀ ਹੈ। ਪਰ ਇਹ ਹੌਲੀ ਹੌਲੀ ਪਤਾ ਕਰਦਾ ਵੀ ਜਿਹੜਾ ਇਹ ਸੰਬੰਧ ਨੇ ਹੈ ਕਿਸ ਬੰਦੇ ਨਾਲ। ਹੁਣ ਉਹ ਬੰਦੇ ਦੀ ਇਹ ਭਾਲ ਕਰਦਾ ਤੇ ਚਲੋ ਪਿੰਡ ਸੀ, ਪਤਾ ਲੱਗ ਹੀ ਜਾਣਾ ਸੀ। ਹੌਲੀ ਹੌਲੀ ਜਦੋਂ ਇਹ ਤਹਿਕੀਕਾਤ ਕਰਦਾ ਰਹਿੰਦਾ ਆਪਣੇ ਲੈਵਲ 'ਤੇ, ਤੇ ਇਹਨੂੰ ਪਤਾ ਲੱਗਦਾ ਸ਼ੰਕਰ ਲਾਲ ਮਿਸਤਰੀ ਨਾਮ ਦਾ ਇੱਕ ਬੰਦਾ ਸੀ, ਉਹਦੇ ਨਾਲ ਇਹਦੀ ਮਾਂ ਦੇ ਸੰਬੰਧ ਸੀ। ਹੁਣ ਉਹ ਬੰਦੇ 'ਤੇ ਇਹਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ। ਫਿਰ ਇਹ ਕੀ ਕਰਦਾ, ਉਹ ਬੰਦੇ ਨੂੰ ਸੋਚਦਾ ਵੀ ਇਹਦਾ ਕੋਈ ਹੱਲ ਕੀਤਾ ਜਾਏ, ਇਹਦੇ ਕਰਕੇ ਮੇਰੀ ਮਾਂ ਦੀ ਜਿਹੜੀ ਬਦਨਾਮੀ ਹੋ ਰਹੀ ਹੈ, ਸਾਡੇ ਪਿੰਡ ਦੀ ਬਦਨਾਮੀ ਹੋਈ ਹੈ, ਸਾਡੀ ਬਦਨਾਮੀ ਹੋਈ ਹੈ ਪਿੰਡ ਦੇ ਵਿੱਚ, ਤੇ ਮੇਰੀ ਮਾਂ ਦੀ ਵੀ ਬਦਨਾਮੀ ਹੁੰਦੀ ਇਸ ਬੰਦੇ ਕਰਕੇ। ਜੇ ਇਹ ਬੰਦਾ ਹੀ ਨਾ ਰਹੇ ਤਾਂ ਸਾਰੀ ਗੱਲ ਜਿਹੜੀ ਇੱਥੇ ਮੁੱਕ ਜਾਏਗੀ। ਹੁਣ ਉਹ ਸ਼ੰਕਰ ਲਾਲ ਮਿਸਤਰੀ ਦੀ ਰੇਕੀ ਕਰਦਾ ਹੈ ਵੀ ਇਹ ਕਿੱਥੇ ਜਾਂਦਾ, ਕਦੋਂ ਜਾਂਦਾ, ਕਦੋਂ ਆਉਂਦਾ, ਕੀ ਇਹਦਾ ਹਿਸਾਬ ਕਿਤਾਬ ਹੈ, ਕੀ ਇਹਦਾ ਸਿਸਟਮ ਹੈ, ਇਹਨੂੰ ਪੁਲਿਸ 'ਚ ਕੋਈ ਜਾਣਦਾ ਹੈ, ਇਹਦੀ ਕੋਈ ਰਿਸ਼ਤੇਦਾਰੀ ਹੈ ਕਿਸੇ ਪੁਲਿਸ ਵਾਲੇ ਨਾਲ, ਸਾਰਾ ਕੁਛ ਉਹਦੇ ਬਾਰੇ ਇਹਨੂੰ 1.5-2 ਮਹੀਨੇ ਲੱਗ ਜਾਂਦੇ ਨੇ ਪਤਾ ਕਰਦਾ। ਇਹ ਸਾਰਾ ਕੁਛ ਜਦੋਂ ਪਤਾ ਕਰਦਾ ਇਹ, ਇਹਨੂੰ ਪਤਾ ਹੁੰਦਾ ਵੀ ਸ਼ਾਮ ਨੂੰ ਆਉਂਦਾ, ਸਾਰਾ ਦਿਨ ਇਹ ਪਿੰਡਾਂ ਦੇ ਵਿੱਚ ਜਾ ਕੇ ਆਪਣਾ ਮਿਸਤਰੀ ਪੁਣੇ ਦਾ ਕੰਮ ਕਰਦਾ ਤੇ ਸ਼ਾਮ ਨੂੰ ਘਰ ਆਉਂਦਾ, ਉਦੋਂ ਬਾਅਦ ਆ ਕੇ ਸ਼ਰਾਬ ਸ਼ਰੂਬ ਪੀਂਦਾ ਤੇ ਰਾਤ ਨੂੰ ਇਹ ਮੇਰੀ ਮਾਂ ਨੂੰ ਮਿਲਦਾ। ਇਹਨਾਂ ਦੇ ਜਿਹੜੇ ਨਜਾਇਜ਼ ਸੰਬੰਧ ਬਣਦੇ। ਹੁਣ ਇੱਕ ਦਿਨ ਇਹ ਘਰੋਂ ਚਾਕੂ ਲੈ ਕੇ ਨਿਕਲਦਾ ਤੇ ਜਾ ਕੇ ਇੱਕ ਸੜਕ 'ਤੇ ਬੈਠ ਜਾਂਦਾ। ਹੁਣ ਉਹ ਸੜਕ 'ਤੇ ਬੈਠਦਾ ਤੇ ਇਹਨੂੰ ਪਤਾ ਹੁੰਦਾ ਵੀ ਜਿਹੜਾ ਸ਼ੰਕਰ ਲਾਲ ਮਿਸਤਰੀ ਹੈ ਇੱਥੋਂ ਲੰਘੇਗਾ। ਇਹ ਬਹੁਤ ਦੇਰ ਇੰਤਜ਼ਾਰ ਕਰਦਾ। ਬੜੇ ਇੰਤਜ਼ਾਰ ਕਰਨ ਤੋਂ ਬਾਅਦ ਸ਼ੰਕਰ ਲਾਲ ਮਿਸਤਰੀ ਆਪਣੀ ਸਾਈਕਲ 'ਤੇ ਆਉਂਦਾ, ਇਹ ਉਹਨੂੰ ਰੋਕਦਾ, ਉਹਨੂੰ ਰੋਕ ਕੇ 12-13 ਵਾਰ ਜਿਹੜੇ ਚਾਕੂ ਦੇ ਉਹਦੇ 'ਤੇ ਕਰਦਾ।
ਉਹ ਤੜਫਣ ਲੱਗ ਜਾਂਦਾ, ਤੜਫ ਕੇ ਉਹ ਗਿਰ ਜਾਂਦਾ ਉੱਤੇ ਤੇ ਇਹ ਉੱਥੋਂ ਫਰਾਰ ਹੋ ਜਾਂਦਾ, ਕਿਉਂਕਿ ਇਹ ਕੋਈ ਕ੍ਰਿਮੀਨਲ ਤਾਂ ਹੈ ਨਹੀਂ ਸੀ। ਗੁੱਸੇ ਦੇ ਵਿੱਚ ਇਹ ਕੀਤਾ ਹੋਇਆ ਇਹਨੇ ਕਾਰਾ ਸੀ ਜਿਹੜਾ ਕੀਤਾ ਸੀ। ਇਹ ਉਹਨੂੰ ਚੈੱਕ ਵੀ ਨਹੀਂ ਕਰਦਾ ਵੀ ਉਹਦੀ ਡੈਥ ਹੋਈ ਹੈ ਕਿ ਨਹੀਂ, ਇਹ ਉਹਨੂੰ ਮਰਿਆ ਹੋਇਆ ਸਮਝ ਕੇ ਉੱਥੋਂ ਭੱਜ ਜਾਂਦਾ। ਪਰ ਉਹਦੇ ਹਜੇ ਸਾਹ ਚੱਲਦੇ ਹੁੰਦੇ ਨੇ। ਪਿੱਛੋਂ ਕੋਈ ਹੋਰ ਰਾਹਗੀਰ ਆਉਂਦੇ ਨੇ, ਉਹ ਦੇਖਦੇ ਨੇ ਵੀ ਜਿਹੜਾ ਸ਼ੰਕਰ ਲਾਲ ਹੈ, ਮਿਸਤਰੀ ਹੈ, ਇਹਨੂੰ ਕਿਸੇ ਨੇ ਚਾਕੂ ਮਾਰੇ ਨੇ, ਕਿਉਂਕਿ ਪਿੰਡਾਂ ਦੇ ਵਿੱਚ ਆਮ ਇੱਕ ਦੂਜੇ ਨੂੰ ਲੋਕ ਜਾਣਦੇ ਹੁੰਦੇ ਨੇ। ਉਹਨੂੰ ਸ਼ੰਕਰ ਲਾਲ ਨੂੰ ਚੱਕ ਕੇ ਹਸਪਤਾਲ ਪਹੁੰਚਾਇਆ ਜਾਂਦਾ। ਉਸ ਟਾਈਮ ਕੋਈ ਇੰਨੀਆਂ ਸੁਵਿਧਾਵਾਂ ਹੈ ਨਹੀਂ ਸੀ, ਅੱਧਾ ਪੌਣਾ ਘੰਟਾ ਲੱਗ ਜਾਂਦਾ। ਅੱਧੇ ਪੌਣੇ ਘੰਟੇ ਬਾਅਦ ਉਹ ਹਸਪਤਾਲ ਪਹੁੰਚਦਾ, ਉੱਥੇ ਉਹਦਾ ਇਲਾਜ ਸ਼ੁਰੂ ਹੁੰਦਾ ਤੇ ਜਿਹੜੇ ਡਾਕਟਰ ਹੁੰਦੇ ਨੇ ਉਹ ਪੁਲਿਸ ਸਟੇਸ਼ਨ ਫੋਨ ਕਰਦੇ ਨੇ। ਪੁਲਿਸ ਆਉਂਦੀ ਹੈ ਤੇ ਸ਼ੰਕਰ ਲਾਲ ਫਿਰ ਜਦੋਂ ਥੋੜ੍ਹਾ ਬਹੁਤ ਗੱਲ ਕਰਨ ਦੇ ਲਾਇਕ ਹੁੰਦਾ ਤਾਂ ਪੁਲਿਸ ਉਹਦੇ ਬਿਆਨ ਦਰਜ ਕਰਦੀ ਹੈ। ਤਾਂ ਉਹ ਦੱਸਦਾ ਵੀ ਮੈਨੂੰ ਚਾਕੂ ਮਾਰੇ ਨੇ ਕਾਲੂ ਨੇ, ਜਿਹਦੀ ਮਾਂ ਦੇ ਨਾਲ ਇਹਦੇ ਨਜਾਇਜ਼ ਸੰਬੰਧ ਸੀ, ਉਹਦੇ ਮੁੰਡੇ ਨੇ। ਹੁਣ ਪੁਲਿਸ ਕਾਲੂ ਨੂੰ ਗ੍ਰਿਫਤਾਰ ਕਰਨ ਵਾਸਤੇ ਪਿੰਡ ਜਾਂਦੀ ਹੈ, ਪਰ ਕਾਲੂ ਉੱਥੇ ਨਹੀਂ ਮਿਲਦਾ। ਹੁਣ ਪੁਲਿਸ ਸੋਚਦੀ ਹੈ ਵੀ ਕਿੱਥੇ ਜਾਏਗਾ, 2, 4, 10 ਦਿਨਾਂ ਬਾਅਦ ਆਪੇ ਆ ਜਾਏਗਾ। ਉਦੋਂ ਬਾਅਦ ਦੂਜੇ ਦਿਨ ਜਿਹੜਾ ਸ਼ੰਕਰ ਲਾਲ ਮਿਸਤਰੀ ਹੁੰਦਾ, ਉਹਦੇ ਬਿਆਨ ਜਿਹੜਾ ਮੈਜਿਸਟ੍ਰੇਟ ਦੇ ਸਾਹਮਣੇ ਵੀ ਦਰਜ ਹੁੰਦੇ ਨੇ, ਉੱਥੇ ਵੀ ਉਹ ਦੱਸਦਾ। ਹੁਣ 2 ਦਿਨਾਂ ਤੋਂ ਬਾਅਦ ਜਿਹੜਾ ਸ਼ੰਕਰ ਲਾਲ ਮਿਸਤਰੀ ਹੈ ਉਹਦੀ ਤਬੀਅਤ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ 2 ਦਿਨ ਬਾਅਦ ਉਹ ਜ਼ਿੰਦਗੀ ਦੀ ਜਿਹੜੀ ਜੰਗ ਹੈ ਉਹ ਹਾਰ ਜਾਂਦਾ ਤੇ ਉਹਦੀ ਮੌਤ ਹੋ ਜਾਂਦੀ ਹੈ। ਹੁਣ ਜਿਹੜੀ ਕਾਲੂ ਤੇ FIR ਹੋਈ ਸੀ 307 ਦੀ ਜਿਹੜੀ ਇੱਥੇ ਧਾਰਾ ਲੱਗੀ ਸੀ, ਹੁਣ ਉਹਦੀ ਮੌਤ ਹੋਣ ਤੋਂ ਬਾਅਦ ਇਹ 'ਤੇ 302 ਲੱਗ ਜਾਂਦੀ ਹੈ। ਤੇ ਪੁਲਿਸ ਜਿਹੜੀ ਹੈ ਹੁਣ ਕਾਲੂ ਨੂੰ ਗ੍ਰਿਫਤਾਰ ਕਰਨ ਵਾਸਤੇ ਪਿੰਡ ਆਉਂਦੀ ਹੈ ਤੇ ਪਿੰਡ ਜਦੋਂ ਕਾਲੂ ਨਹੀਂ ਮਿਲਦਾ ਫਿਰ ਉਹਦੇ ਆਲੇ ਦੁਆਲੇ ਰਿਸ਼ਤੇਦਾਰੀਆਂ 'ਚ ਦੇਖਦੀ ਹੈ। ਫਿਰ ਪੁਲਿਸ ਨੂੰ ਹੁੰਦਾ ਵੀ ਜਾਏਗਾ ਕਿੱਥੇ, ਕੰਮ ਨਹੀਂ, ਕੋਈ ਕਾਰ ਨਹੀਂ, ਤੇ ਮੁੜ ਕੇ ਇੱਥੇ ਹੀ ਆਏਗਾ, ਮਹੀਨੇ 2 ਮਹੀਨੇ ਤੱਕ ਆ ਜਾਏਗਾ। ਜਦੋਂ 2-4 ਮਹੀਨੇ ਤੱਕ ਵੀ ਕਾਲੂ ਵਾਪਸ ਨਹੀਂ ਆਉਂਦਾ, ਹੁਣ ਸ਼ੰਕਰ ਲਾਲ ਜੀ ਮਿਸਤਰੀ ਹੁੰਦਾ, ਉਹਦਾ ਪਰਿਵਾਰ ਵੀ ਥਾਣੇ ਜਾਂਦਾ, ਵਾਰ-ਵਾਰ ਪੁੱਛਦਾ, ਪਰ ਪੁਲਿਸ ਕੋਲ ਕੋਈ ਜਵਾਬ ਨਹੀਂ ਹੁੰਦਾ। ਪੁਲਿਸ ਆਲੇ ਦੁਆਲੇ ਲੱਭਣਾ ਸ਼ੁਰੂ ਕਰਦੀ ਹੈ। ਸਾਲ ਲੰਘ ਜਾਂਦਾ, 2 ਸਾਲ ਲੰਘ ਜਾਂਦੇ ਨੇ, 3 ਸਾਲ ਲੰਘ ਜਾਂਦੇ ਨੇ ਤੇ ਜਿਹੜੀ ਕਾਲੂ ਦੀ ਘਰ ਵਾਲੀ ਹੁੰਦੀ ਹੈ ਉਹ ਆਪਣੇ ਪੇਕੇ ਰਹਿੰਦੀ ਹੁੰਦੀ ਹੈ ਤੇ ਜਿਹੜਾ ਕਾਲੂ ਹੁੰਦਾ ਉਹਦਾ ਕੋਈ ਪਤਾ ਨਹੀਂ ਹੁੰਦਾ। ਹੌਲੀ ਹੌਲੀ ਜਿਹੜਾ ਕੇਸ ਹੈ ਠੰਡੇ ਬਸਤੇ 'ਚ ਪੈਣਾ ਸ਼ੁਰੂ ਹੋ ਜਾਂਦਾ ਤੇ ਸ਼ੰਕਰ ਲਾਲ ਮਿਸਤਰੀ ਦੇ ਘਰ ਦੇ ਵੀ ਜਿਹੜੇ ਨੇ ਉਹ ਪੁਲਿਸ ਕੋਲ ਜਾਣਾ ਹੁਣ ਬੰਦ ਕਰ ਦਿੰਦੇ ਨੇ। ਉਹ ਵੀ ਆਪਣੀ ਜਿਹੜੀ ਜ਼ਿੰਦਗੀ 'ਚ ਅੱਗੇ ਵੱਧ ਜਾਂਦੇ ਨੇ, ਉਹ ਵੀ ਦੇਖਦੇ ਨੇ ਵੀ ਕੇਸ ਦੇ ਵਿੱਚ ਹੁਣ ਕੁਛ ਨਹੀਂ ਹੋ ਰਿਹਾ, ਪੁਲਿਸ ਜਿਹੜੀ ਹੈ ਉਹ ਕੁਛ ਵੀ ਨਹੀਂ ਕਰ ਰਹੀ। ਤੇ ਪੁਲਿਸ ਦੇ ਕੋਲੋਂ ਕਾਲੂ ਜਿਹੜਾ ਹੁੰਦਾ ਉਹ ਬਹੁਤ ਦੂਰ ਹੁੰਦਾ, ਉਹਨੂੰ ਪਤਾ ਹੀ ਨਹੀਂ ਹੁੰਦਾ ਪੁਲਿਸ ਨੂੰ ਉਹ ਕਿੱਥੇ ਹੈ ਤੇ ਕਾਲੂ ਦਾ ਕਿਸੇ ਨਾਲ ਕੋਈ ਕੰਟੈਕਟ ਨਹੀਂ ਹੁੰਦਾ। ਪੁਲਿਸ ਉਹਦੇ ਰਿਸ਼ਤੇਦਾਰੀ ਦੇ ਵਿੱਚ ਜਾਂਦੀ ਹੈ ਪਰ ਕਿਸੇ ਵੀ ਰਿਸ਼ਤੇਦਾਰ ਨੂੰ ਕਾਲੂ ਬਾਰੇ ਜਾਣਕਾਰੀ ਨਹੀਂ ਹੁੰਦੀ। ਹੁਣ ਜਿਹੜਾ ਕੇਸ ਹੈ ਠੰਡੇ ਬਸਤੇ 'ਚ ਪੈ ਜਾਂਦਾ। ਹੁਣ 5 ਸਾਲ, 10 ਸਾਲ, 15 ਸਾਲ, 20 ਸਾਲ, 25 ਸਾਲ, 30 ਸਾਲ, 35 ਸਾਲ, 40 ਸਾਲ, ਬਹੁਤ ਜਿਹੜਾ ਵੱਡਾ ਇਹ 40 ਸਾਲ ਦਾ ਜਿਹੜਾ ਫਾਸਲਾ ਹੈ, ਉਦੋਂ ਤੱਕ ਪਿੰਡ ਦੇ ਲੋਕ, ਆਲੇ ਦੁਆਲੇ ਦੇ ਲੋਕ ਭੁੱਲ ਜਾਂਦੇ ਨੇ ਵੀ ਕਾਲੂ ਕੌਣ ਸੀ ਤੇ ਇੱਥੇ ਕੀ ਕਾਂਡ ਹੋਇਆ ਸੀ। ਜਿਹੜੇ ਉਸ ਟਾਈਮ ਪੈਦਾ ਵੀ ਨਹੀਂ ਸੀ ਹੋਏ, ਉਹਨਾਂ ਦੇ ਵੀ ਅੱਗੋਂ ਹੁਣ ਜਿਹੜੇ ਨੇ ਪੋਤਰੇ ਪੋਤਰੀਆਂ ਹੋ ਗਏ ਹੁੰਦੇ ਨੇ ਇੰਨੇ ਸਾਲਾਂ ਦੇ ਵਕਫੇ ਦੌਰਾਨ। ਹੁਣ ਕਾਲੂ ਕੌਣ ਸੀ, ਜਿਹੜੇ ਉਹ ਤੋਂ ਬਾਅਦ ਚ ਪੈਦਾ ਹੋਏ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਾਲੂ ਕੌਣ ਸੀ।
40 ਸਾਲ ਲੰਘ ਜਾਂਦੇ ਨੇ। ਫਿਰ ਆ ਜਾਂਦਾ 2022 ਤੇ ਉੱਥੇ ਬੂੰਦੀ ਕੋਤਵਾਲੀ ਦੇ ਵਿੱਚ ਇੱਕ ਅਫਸਰ ਆਉਂਦੇ ਨੇ, ਚੌਂਕੀ ਇੰਚਾਰਜ, ਕੋਤਵਾਲੀ ਦੇ ਇੰਚਾਰਜ, ਤੇ ਉਹ ਕਹਿੰਦੇ ਨੇ ਵੀ ਜਿਹੜੀਆਂ ਇੱਥੇ ਪੁਰਾਣੀਆਂ ਫਾਈਲਾਂ ਪਈਆਂ ਨੇ, ਜਿਹੜੇ ਕੇਸ ਸੋਲਵ ਨਹੀਂ ਹੋਏ, ਉਹ ਫਾਈਲਾਂ ਲੈ ਕੇ ਆਓ। ਹੁਣ ਉਹ ਫਾਈਲਾਂ ਹੁੰਦੀਆਂ ਨੇ 50-60, ਤੇ ਉਹਨਾਂ ਦੇ ਵਿੱਚ ਇੱਕ ਜਿਹੜੀ ਫਾਈਲ ਹੁੰਦੀ ਹੈ ਉਹ ਕਾਲੂ ਦੀ ਹੁੰਦੀ ਹੈ। ਹੁਣ ਕਾਲੂ ਦੀ ਫਾਈਲ ਤੇ ਆ ਕੇ ਉਹ ਅਫਸਰ ਸਾਹਿਬ ਦੀ ਜਿਹੜੀ ਨਿਗਾਹ ਰੁਕ ਜਾਂਦੀ ਹੈ, ਉੱਥੇ ਉਹਨਾਂ ਦਾ ਦਿਮਾਗ ਅਟਕ ਜਾਂਦਾ ਹੈ। ਤੇ ਜਦੋਂ ਉਹਦਾ ਚੰਗੀ ਤਰ੍ਹਾਂ ਉਹਨੂੰ ਪੜ੍ਹਦੇ ਨੇ, ਫਿਰ ਇੱਕ ਟੀਮ ਤਿਆਰ ਕਰਦੇ ਨੇ ਤੇ ਕਹਿੰਦੇ ਨੇ ਵੀ ਮੈਨੂੰ ਇਹ ਕਾਲੂ ਚਾਹੀਦਾ, ਚਾਹੇ ਜਿਉਂਦਾ, ਜੇ ਇਹਦੇ ਨਾਲ ਕੋਈ ਹਾਦਸਾ ਹੋ ਚੁੱਕਿਆ ਇਹਦਾ ਜਿਹੜਾ ਡੈਥ ਦਾ ਪ੍ਰੂਫ ਚਾਹੀਦਾ, ਪਰ ਇਹਨੂੰ ਜਿੱਥੋਂ ਮਰਜ਼ੀ ਲਿਆਓ, ਇਹਨੂੰ ਲੱਭ ਕੇ ਲਿਆਓ। ਹੁਣ ਇੱਕ ਟੀਮ ਬਣਦੀ ਹੈ। ਜਦੋਂ ਟੀਮ ਬਣਦੀ ਹੈ ਤਾਂ ਉਹ 44 ਸਾਲ ਬੈਕ ਜਾਂਦੀ ਹੈ। 44 ਸਾਲ ਪਹਿਲਾਂ ਜਿਹੜੀ ਵਾਰਦਾਤ ਹੋਈ, ਉਸ ਸਮੇਂ ਦੇ ਜਿਹੜੇ ਬੰਦੇ ਸੀ, ਉਹ ਜਿਨ੍ਹਾਂ ਦੇ ਸਾਹਮਣੇ ਵਾਰਦਾਤ ਹੋਈ, ਜਿਹਨਾਂ ਨੂੰ ਮਤਲਬ ਇਹ ਪਤਾ ਸੀ ਵਾਰਦਾਤ ਦਾ, ਉਹਨਾਂ ਤੋਂ ਜਾ ਕੇ ਫਿਰ ਬਰੀਕੀ ਨਾਲ ਪੁੱਛਗਿੱਛ ਕਰਦੀ ਹੈ। ਫਿਰ ਦੁਬਾਰੇ ਕਾਲੂ ਦੇ ਰਿਸ਼ਤੇਦਾਰਾਂ 'ਚ ਜਾਂਦੇ ਨੇ ਪੁਲਿਸ ਵਾਲੇ, ਪਰ ਕਿਸੇ ਨੂੰ ਕਾਲੂ ਬਾਰੇ ਕੋਈ ਪਤਾ ਨਹੀਂ ਹੁੰਦਾ। ਸਾਰਿਆਂ ਦੇ ਜਿਹੜੇ ਨੰਬਰ ਹੁੰਦੇ ਨੇ, ਫੋਨ ਨੰਬਰ, ਉਹ ਸਰਵੇਲਾਂਸ ਤੇ ਲਾ ਦਿੱਤੇ ਜਾਂਦੇ ਨੇ ਤੇ ਪੁਲਿਸ ਬੜੀ ਬਰੀਕੀ ਨਾਲ ਜਾਂਚ ਕਰਦੀ ਹੈ ਤੇ ਸਾਰੇ ਰਿਸ਼ਤੇਦਾਰਾਂ ਦੀ ਬੜੀ ਬਰੀਕੀ ਨਾਲ ਉਹਨਾਂ ਤੇ ਨਜ਼ਰ ਰੱਖਦੀ ਹੈ ਵੀ ਇਹਦਾ ਕਿੱਥੇ ਆਉਣਾ, ਕਿੱਥੇ ਜਾਣਾ, ਕਿਹਦੇ ਨਾਲ ਮਿਲਣਾ। ਇੱਕ ਤਰ੍ਹਾਂ ਕਹਿ ਲਈਏ ਵੀ ਸਾਰੇ ਰਿਸ਼ਤੇਦਾਰ 24 ਘੰਟੇ ਪੁਲਿਸ ਦੀ ਨਿਗਰਾਨੀ ਦੇ ਵਿੱਚ ਹੁੰਦੇ ਨੇ, ਪਰ ਉਹ ਰਿਸ਼ਤੇਦਾਰਾਂ ਨੂੰ ਨਹੀਂ ਪਤਾ ਹੁੰਦਾ। ਫਿਰ ਪੁਲਿਸ ਨੂੰ ਇੱਕ ਹੋਰ ਖਬਰ ਮਿਲਦੀ ਹੈ, ਕਿਉਂਕਿ ਪੁਲਿਸ ਹੁਣ ਇਹ ਕੇਸ ਦੇ ਪਿੱਛੇ ਪੈ ਚੁੱਕੀ ਸੀ। ਜਿਹੜਾ ਕਾਲੂ ਹੁੰਦਾ, ਉਹਦੇ ਜਿਹੜੇ ਸਹੁਰੇ ਹੁੰਦੇ ਨੇ, ਜਿਹੜੀ ਉਹਦੀ ਘਰਵਾਲੀ ਹੁੰਦੀ ਹੈ, 5 ਸਾਲ ਪੇਕੇ ਰਹਿੰਦੀ ਹੈ ਤੇ ਉਹਨਾਂ ਨੂੰ ਪਤਾ ਲੱਗਦਾ 5 ਸਾਲ ਬਾਅਦ ਕਾਲੂ ਆਇਆ ਤੇ ਘਰਵਾਲੀ ਨੂੰ ਲੈ ਕੇ ਚਲਾ ਗਿਆ। ਹੁਣ ਉਹਦੇ ਸਹੁਰੇ ਘਰ ਪਹੁੰਚਿਆ ਜਾਂਦਾ, ਉੱਥੋਂ ਪੁੱਛਿਆ ਜਾਂਦਾ ਤਾਂ ਉਹ ਕਹਿੰਦੇ ਸਾਨੂੰ ਨਹੀਂ ਪਤਾ ਵੀ 5 ਸਾਲ ਪਹਿਲਾਂ ਆਇਆ ਸੀ, ਆਪਣੀ ਘਰਵਾਲੀ ਨੂੰ ਲੈ ਕੇ ਚਲਾ ਗਿਆ, ਉਦੋਂ ਬਾਅਦ ਉਹ ਨਾ ਕਦੇ ਆਇਆ, ਨਾ ਸਾਡੇ ਨਾਲ ਕੋਈ ਕੰਟੈਕਟ ਹੈ। ਹੁਣ ਪੁਲਿਸ ਦੇ ਦਿਮਾਗ ਦੇ ਵਿੱਚ ਇੱਕ ਗੱਲ ਆਉਂਦੀ ਹੈ ਵੀ ਕਾਲੂ ਹੋ ਸਕਦਾ ਕਿਤੇ ਆਪਣਾ ਨਾਮ ਪਤਾ ਬਦਲ ਕੇ ਰਹਿ ਰਿਹਾ ਹੋਵੇ, ਪਰ ਜਿਹੜੀ ਉਹਦੀ ਘਰਵਾਲੀ ਹੈ, ਜੇ ਉਹਨੂੰ ਟਰੈਕ ਕੀਤਾ ਜਾਏ, ਜੇ ਕਿਸੇ ਤਰੀਕੇ ਉਹਨੂੰ ਲੱਭਿਆ ਜਾਏ ਤਾਂ ਜਿਹੜਾ ਕਾਲੂ ਆ ਆਪਣੇ ਆਪ ਮਿਲ ਜਾਏਗਾ। ਹੁਣ ਉਹਦੇ ਜਿਹੜੇ ਪੇਕਾ ਪਰਿਵਾਰ ਹੁੰਦਾ ਉਹਦੀ ਘਰਵਾਲੀ ਦਾ, ਉਹਦੇ ਰਿਸ਼ਤੇਦਾਰਾਂ ਦੇ ਜਿਹੜੇ ਨੰਬਰ ਹੁੰਦੇ ਨੇ ਉਹ ਵੀ ਸਰਵੇਲਾਂਸ ਤੇ ਲਾ ਦਿੱਤੇ ਜਾਂਦੇ ਨੇ। ਉਹਨਾਂ ਦੀ ਵੀ ਬੜੀ ਬਰੀਕੀ ਨਾਲ ਨਜ਼ਰ ਰੱਖੀ ਜਾਂਦੀ ਹੈ। ਉਹਨਾਂ ਨੂੰ ਪਤਾ ਨਹੀਂ ਹੁੰਦਾ, ਪਰ ਉਹਨਾਂ ਤੇ ਨਜ਼ਰ ਹੁੰਦੀ ਹੈ ਸਾਰਿਆਂ ਦੀ। ਪੁਲਿਸ ਨੂੰ ਇਹ ਕੜੀ ਦੇ ਵਿੱਚ ਮਹੀਨਾ, 2 ਮਹੀਨੇ, 3 ਮਹੀਨੇ, 4 ਮਹੀਨੇ, 6 ਮਹੀਨੇ, 8 ਮਹੀਨੇ ਲੱਗ ਜਾਂਦੇ, ਪੁਲਿਸ ਨੂੰ ਕੁਝ ਵੀ ਨਹੀਂ ਮਿਲਦਾ। ਪਰ ਪੁਲਿਸ ਬਰੀਕੀ ਨਾਲ ਨਜ਼ਰ ਰੱਖਦੀ ਹੈ ਵੀ ਜੇ ਕੁਝ ਮਿਲੇਗਾ ਤਾਂ ਇੱਥੋਂ ਹੀ ਮਿਲੇਗਾ, ਹੋਰ ਕਿਤੋਂ ਨਹੀਂ ਮਿਲ ਸਕਦਾ। ਹੁਣ ਜਿਹੜੇ ਨੰਬਰਾਂ ਤੇ ਗੱਲ ਹੁੰਦੀ ਹੁੰਦੀ ਹੈ, ਪੁਲਿਸ ਨਾਲ ਦੀ ਨਾਲ ਵੈਰੀਫਾਈ ਕਰਦੀ ਰਹਿੰਦੀ ਹੈ। ਹੁਣ ਸਾਲ ਲੰਘ ਜਾਂਦਾ ਤਾਂ ਪੁਲਿਸ ਜਦੋਂ ਦੇਖਦੀ ਹੈ, ਸਾਰੇ ਨੰਬਰਾਂ ਦੀ ਜਦੋਂ ਜਾਂਚ ਕਰਦੀ ਹੈ, ਜਦੋਂ ਪਤਾ ਲੱਗਦਾ ਪੁਲਿਸ ਨੂੰ ਵੀ ਇਹ ਇਹਨਾਂ ਦਾ ਮਾਸੀ, ਭੂਆ, ਫੁੱਫੜ, ਸਾਰੇ ਰਿਸ਼ਤੇਦਾਰ ਨੇ, ਤੇ ਇੱਕ ਨੰਬਰ ਜਿਹੜਾ ਹੁੰਦਾ ਉਹ ਹੁੰਦਾ ਸੁਰੇਸ਼ ਕੁਮਾਰ ਯਾਦਵ।
ਹੁਣ ਪੁਲਿਸ ਨੂੰ ਦੇਖਦੀ ਹੈ ਵੀ ਜਿਹੜਾ ਸੁਰੇਸ਼ ਕੁਮਾਰ ਯਾਦਵ ਹੈ, ਇਹ ਇਹਨਾਂ ਦੇ ਕਿਸ ਰਿਸ਼ਤੇ 'ਚ ਆਉਂਦਾ ਹੈ। ਪੁਲਿਸ ਨੂੰ ਕੋਈ ਵੀ ਜਾਣਕਾਰੀ ਨਹੀਂ ਮਿਲਦੀ ਉਹਦੇ ਬਾਰੇ। ਹੁਣ ਪੁਲਿਸ ਨੂੰ ਲੱਗਦਾ ਵੀ ਹੋਵੇ ਨਾ, ਕਿਉਂਕਿ ਪੁਲਿਸ ਰਿਸ਼ਤੇਦਾਰਾਂ ਨਾਲ ਗੱਲ ਨਹੀਂ ਕਰਦੀ, ਕਿਉਂਕਿ ਪੁਲਿਸ ਨੂੰ ਹੁੰਦਾ ਵੀ ਜੇ ਰਿਸ਼ਤੇਦਾਰਾਂ ਨਾਲ ਗੱਲ ਕੀਤੀ ਤਾਂ ਇਹ ਗੱਲ ਉੱਥੇ ਤੱਕ ਪਹੁੰਚੇਗੀ, ਜੇ ਉੱਥੇ ਤੱਕ ਪਹੁੰਚੀ ਤਾਂ ਫਿਰ ਵੀ ਫਰਾਰ ਹੋ ਸਕਦਾ। ਪੁਲਿਸ ਆਪਣੇ ਤਰੀਕੇ ਨਾਲ ਹੀ ਜਿਹੜੀ ਹੈ ਇਨਵੈਸਟੀਗੇਸ਼ਨ ਕਰਦੀ ਰਹਿੰਦੀ ਹੈ। ਹੁਣ ਇਹ ਸੁਰੇਸ਼ ਕੁਮਾਰ ਯਾਦਵ ਦਾ ਜਿਹੜਾ ਨੰਬਰ ਕੱਢਿਆ ਜਾਂਦਾ ਹੈ, ਇਹਦਾ ਐਡਰੈਸ ਵੀ ਕੱਢ ਲਿਆ ਜਾਂਦਾ ਹੈ ਤੇ ਪੁਲਿਸ ਨੂੰ ਸ਼ੱਕ ਹੁੰਦਾ ਵੀ ਹੋਵੇ ਨਾ ਇਹ ਕਾਲੂ ਹੋ ਸਕਦਾ। ਹੁਣ ਪੁਲਿਸ ਫਿਰ ਪਿੰਡ ਜਾਂਦੀ ਹੈ ਕਾਲੂ ਦੇ। ਉੱਥੇ ਜਾ ਕੇ ਜਿਹੜੇ ਬੰਦੇ ਸੀ ਉਹਨਾਂ ਤੋਂ ਉਹਦਾ ਸਕੈਚ ਤਿਆਰ ਕਰਵਾਇਆ ਜਾਂਦਾ, ਉਹਦੀਆਂ ਫੋਟੋਆਂ ਪੁਰਾਣੀਆਂ ਲਈ ਜਾਂਦੀਆਂ ਨੇ ਵੀ ਜਿਹੜਾ ਕਾਲੂ ਸੀ ਉਹ ਕਿਵੇਂ ਦਾ ਦਿਖਦਾ ਸੀ, ਕਿਉਂਕਿ ਟਾਈਮ ਬਹੁਤ ਹੋ ਚੁੱਕਿਆ ਸੀ, 44 ਸਾਲ ਬੀਤ ਚੁੱਕੇ ਸੀ। ਜਿਹੜੀਆਂ ਫੋਟੋਆਂ ਸੀ ਉਹ ਉਹਦੀਆਂ ਜਵਾਨੀ ਦੀਆਂ ਸੀ, ਹੁਣ 44 ਸਾਲ ਬਾਅਦ ਉਹ ਬੁਢਾਪੇ 'ਚ ਆ ਚੁੱਕਿਆ ਸੀ ਤੇ ਉਹਦੀਆਂ ਫੋਟੋਆਂ ਲਈਆਂ ਜਾਂਦੀਆਂ ਨੇ, ਫਿਰ ਵੀ ਥੋੜ੍ਹਾ ਬਹੁਤ ਆਈਡੀਆ ਤਿਆਰ ਕੀਤਾ ਜਾਂਦਾ ਤੇ ਸੁਰੇਸ਼ ਕੁਮਾਰ ਯਾਦਵ ਦਾ ਜਿਹੜਾ ਪਤਾ ਟਿਕਾਣਾ ਉਹਦੇ ਨੰਬਰ ਤੋਂ ਉਹ ਕੱਢਿਆ ਜਾਂਦਾ। ਤੇ ਹੁਣ ਪੁਲਿਸ ਸੋਚਦੀ ਹੈ ਵੀ ਇਹਦੇ ਕੋਲ ਜੇ ਆਪਾਂ ਘਰ ਜਾਂਦੇ ਹਾਂ, ਜੇ ਪਤਾ ਲੱਗ ਗਿਆ ਤੇ ਫਰਾਰ ਹੋ ਸਕਦਾ, ਵੀ ਇਹਦੇ ਕੋਲ ਦੁਕਾਨ ਤੇ ਜਾਈਏ, ਐਸੇ ਸਮੇਂ ਤੇ ਜਾਈਏ, ਐਸੇ ਸਮੇਂ ਇਹਨੂੰ ਇਹਦੇ ਨਾਮ ਨਾਲ ਪੁਕਾਰੀਏ ਜਦੋਂ ਕਿ ਇਹਨੂੰ ਉਮੀਦ ਵੀ ਨਾ ਹੋਵੇ ਤੇ ਝਟਕਾ ਲੱਗਣ ਦੇ ਜਿਹੜੇ ਅਸਾਰ ਜ਼ਿਆਦਾ ਨੇ, ਕਿਉਂਕਿ ਜੇ ਸਵੇਰੇ ਜਾਂ ਸ਼ਾਮ ਜਾਵਾਂਗੇ ਤਾਂ ਗਾਹਕ ਹੋਣਗੇ, ਗਾਹਕਾਂ ਦੇ ਵਿੱਚ ਹੋ ਸਕਦਾ ਜਦੋਂ ਇੱਕਦਮ ਇਹਦਾ ਨਾਮ ਲਿਆ ਜਾਵੇ ਇਹਨੂੰ ਨਾ ਸੁਣੇ ਜਾਂ ਇਹ ਨਾ ਧਿਆਨ ਦੇਵੇ, ਪਰ ਜਦੋਂ ਕਿਤੇ ਇਕੱਲਾ ਹੋਏਗਾ, ਜਦੋਂ ਨਾਮ ਲਿਆ ਜਾਏਗਾ ਤਾਂ ਇਹਨੂੰ ਝਟਕਾ ਲੱਗਣਾ ਲਾਜ਼ਮੀ ਹੈ, ਕਿਉਂਕਿ 44 ਸਾਲ ਹੋ ਚੁੱਕੇ ਨੇ, ਭੁੱਲ ਚੁੱਕੇ ਆ ਵੀ ਮੈਨੂੰ ਕੋਈ ਕਾਲੂ ਦੇ ਨਾਮ ਤੋਂ ਵੀ ਜਾਣਦਾ। ਹੁਣ ਪੁਲਿਸ ਜਿਹੜੀ ਹੈ ਉਹ ਪਹੁੰਚਦੀ ਹੈ ਦੁਪਹਿਰੇ ਇਹਦੀ ਦੁਕਾਨ ਤੇ। ਇਹਨੂੰ ਇੱਕਦਮ ਜਦੋਂ ਕਾਲੂ ਦੇ ਨਾਂ ਤੋਂ ਬੁਲਾਇਆ ਜਾਂਦਾ ਹੈ, ਕੈਸੇ ਹੋ ਕਾਲੂ, ਤਾਂ ਫਿਰ ਇਹ ਜਿਹੜਾ ਇਹਦਾ ਘਬਰਾ ਜਾਂਦਾ, ਇਹਦੇ ਰੰਗ ਉੱਡ ਜਾਂਦਾ, ਇਹਦਾ ਪਸੀਨੇ ਆ ਜਾਂਦੇ ਨੇ, ਕਿਉਂਕਿ ਇਹਨੇ ਇਹ ਨਾਮ 44 ਸਾਲ ਬਾਅਦ ਸੁਣਿਆ ਸੀ, ਜਿਹੜਾ ਕਿ ਆਪ ਵੀ ਭੁੱਲ ਚੁੱਕਿਆ ਸੀ। ਹੁਣ ਇਹਨੂੰ ਪਤਾ ਸੀ ਵੀ ਇਹ ਨਾਮ ਨਾਲ ਇਹਨੂੰ ਉਹੀ ਬੰਦਾ ਪੁਕਾਰ ਸਕਦਾ ਜਿਹੜਾ ਇਹ ਕੇਸ ਦੀ ਜਾਂ ਤਾਂ ਤਫਤੀਸ਼ ਕਰ ਰਿਹਾ ਹੋਏਗਾ ਜਾਂ ਜਿਹਨੂੰ ਇਹ ਕਤਲ ਦੇ ਬਾਰੇ ਪਤਾ ਹੋਏਗਾ। ਤਾਂ ਇੱਕਦਮ ਜਦੋਂ ਘਬਰਾਉਂਦਾ, ਫਿਰ ਜਦੋਂ ਦੂਜੇ ਜਣੇ ਆ ਕੇ ਵੀ ਇਹਨੂੰ ਪੁੱਛਦੇ ਨੇ, ਕਾਲੂ ਦੇ ਨਾਮ ਨਾਲ ਬੁਲਾਉਂਦੇ ਨੇ, ਤਾਂ ਫਿਰ ਇਹ ਸਮਝ ਜਾਂਦਾ ਵੀ ਹੁਣ ਮੈਂ ਅੜਿੱਕੇ ਆ ਚੁੱਕਿਆ, ਤਾਂ ਇਹ ਬਿਨਾਂ ਕੋਈ ਸਵਾਲ ਕੀਤੇ ਉਹਨਾਂ ਦੇ ਨਾਲ ਚਲਾ ਜਾਂਦਾ। ਉਦੋਂ ਬਾਅਦ ਫਿਰ ਇਹ 'ਤੇ ਜਿਹੜੀ FIR ਤਾਂ ਪਹਿਲਾਂ ਹੋਈ ਹੋਈ ਸੀ, ਫਿਰ ਇਹਨੂੰ ਗ੍ਰਿਫਤਾਰ ਕੀਤਾ ਜਾਂਦਾ, ਗ੍ਰਿਫਤਾਰ ਕਰਕੇ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਉਸ ਤੋਂ ਬਾਅਦ ਇਹਨੂੰ ਜੇਲ੍ਹ ਭੇਜਿਆ ਜਾਂਦਾ। ਇਸ ਤਰੀਕੇ ਨਾਲ ਪੁਲਿਸ ਜਿਹੜੀ ਹੈ, ਅਫਸਰ ਨੇ ਉਹਨੂੰ ਫੜਨ ਵਾਸਤੇ ਆਪਣੇ ਮਨ 'ਚ ਧਾਰ ਲਿਆ ਤਾਂ ਉਹਨੂੰ ਫੜ ਲਿਆ ਗਿਆ ਇੱਕ ਸਾਲ ਬਾਅਦ। ਹਾਲਾਂਕਿ ਇੱਕ ਸਾਲ ਲੱਗਿਆ ਕਿਉਂਕਿ 44 ਸਾਲ ਦਾ ਜਿਹੜਾ ਵਕਫਾ ਹੈ ਉਹ ਬਹੁਤ ਵੱਡਾ ਸੀ। ਜੇ ਪੁਲਿਸ ਪਹਿਲਾਂ ਵੀ ਕੋਸ਼ਿਸ਼ ਕਰਦੀ ਤਾਂ ਇਹਨੂੰ ਪਹਿਲਾਂ ਵੀ ਫੜਿਆ ਜਾ ਸਕਦਾ ਸੀ, ਪਰ ਚਲੋ ਦੇਰ ਆਏ ਦਰੁਸਤ ਆਏ। ਇੱਕ ਹਤਿਆਰਾ ਜਿਹੜਾ ਆਪਣੇ ਆਰਾਮ ਨਾਲ ਜ਼ਿੰਦਗੀ ਜਿਉ ਰਿਹਾ ਸੀ ਉਹ ਫੜਿਆ ਗਿਆ। ਇਹ ਗੁੱਸੇ ਦੇ ਵਿੱਚ, ਨਫ਼ਰਤ ਦੇ ਵਿੱਚ ਹੋਇਆ ਇੱਕ ਕਤਲ ਸੀ, ਅਵੈਧ ਸੰਬੰਧਾਂ ਦੇ ਵਿੱਚ ਹੋਇਆ ਇੱਕ ਕਤਲ ਸੀ, ਜਿਹੜਾ ਕਿ ਉਹ ਗਲਤੀ ਉਦੋਂ ਕਰ ਚੁੱਕਿਆ ਸੀ। ਕਤਲ ਜਿਹੜਾ ਉਹ ਕਿਸੇ ਵੀ ਮਸਲੇ ਦਾ ਹੱਲ ਨਹੀਂ।
ਬੈਠ ਕੇ ਹਰ ਮਸਲਾ ਜਿਹੜਾ ਸੁਲਝਾਇਆ ਜਾ ਸਕਦਾ ਹੈ। ਜੋ ਉਹਨਾਂ ਨੇ ਗਲਤੀ ਕੀਤੀ ਸੀ, ਉਹ ਬਹੁਤ ਵੱਡੀ ਸੀ, ਪਰ ਉਹਨੂੰ ਫਿਰ ਵੀ ਅੱਗੇ ਸੁਲਝਾਇਆ ਜਾ ਸਕਦਾ ਸੀ। ਪਰ ਜਿਹੜਾ ਇਹਨੇ ਰਸਤਾ ਚੁਣਿਆ, ਉਹ ਬਹੁਤ ਗਲਤ ਸੀ। ਇਹਨੇ ਕਤਲ ਕੀਤਾ, ਹਾਲਾਂਕਿ ਦੋਨੋਂ ਇਹਦੀ ਮਾਂ ਤੇ ਉਹ ਦੋਨੋਂ ਬਰਾਬਰ ਦੇ ਹੱਕਦਾਰ ਸੀ ਗਲਤੀ ਦੇ, ਪਰ ਇਹਨੇ ਸਜ਼ਾ ਦਿੱਤੀ ਸ਼ੰਕਰ ਲਾਲ ਨੂੰ ਤੇ ਉਹਦਾ ਜਿਹੜਾ ਹੁਣ ਇਹ ਜੁਰਮਾਨਾ ਭੁਗਤ ਰਿਹਾ ਆਪਣੀ 44 ਸਾਲ ਜ਼ਿੰਦਗੀ ਜਿਉਣ ਤੋਂ ਬਾਅਦ। ਉਦੋਂ 20-22 ਸਾਲ ਦਾ ਹੋਏਗਾ, 44 ਸਾਲ ਇਹ, ਤੇ 65-66 ਸਾਲ ਦੀ ਉਮਰ ਦੇ ਵਿੱਚ ਆ ਕੇ ਹੁਣ ਇਹ ਜੇਲ੍ਹ ਦੇ ਵਿੱਚ। ਹਰੇਕ ਰਿਸ਼ਤੇ ਦੀ ਹਮੇਸ਼ਾ ਕਦਰ ਕਰੋ। ਆਪਣੇ ਮਾਂ, ਬਾਪ, ਭਾਈ, ਭੈਣ, ਪਿਓ, ਪਤੀ, ਪਤਨੀ, ਹਰੇਕ ਰਿਸ਼ਤੇ ਦੀ ਕਦਰ ਕਰੋ। ਹਰੇਕ ਰਿਸ਼ਤਾ ਜ਼ਰੂਰੀ ਹੈ। ਜਦੋਂ ਵੀ ਕਿਤੇ ਤੁਹਾਨੂੰ ਮੁਸੀਬਤ ਆਈ, ਇਹ ਰਿਸ਼ਤੇ ਹੀ ਤੁਹਾਡੇ ਨਾਲ ਖੜਨਗੇ। ਹਮੇਸ਼ਾ ਸਤਰਕ ਰਹੋ, ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।